ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਤਿੰਨ ਦਸੰਬਰ ਨੂੰ ਪ੍ਰਧਾਨ ਮੰਤਰੀ ਨੇ Chandigarh ਦਾ ਦੌਰਾ ਕਰਨਾ ਸੀ, ਪਰ ਇਸ ਦਰਮਿਆਨ ਹੀ Chandigarh ਤੋਂ ਬੰਬ ਧਮਾਕੇ ਦੀ ਖਬਰ ਸਾਹਮਣੇ ਆਉਂਦੀ ਹੈ। ਹੁਣ ਦੱਸ ਦਈਏ ਕਿ ਇਸ ਬੰਬ ਧਮਾਕੇ ਦੀ ਜ਼ਿੰਮੇਵਾਰੀ ਗੋਲਡੀ ਬਰਾੜ, ਲਾ/ਰੈਂ*ਸ ਬਿ/ਸ਼.ਨੋ*ਈ ਦੇ ਗ.ਰੁੱ.ਪ ਨੇ ਲੈ ਲਈ ਹੈ ਔਰ ਇਸ ਦੇ ਪਿੱਛੇ ਪ੍ਰੋਟੈਕਸ਼ਨ ਮਨੀ ਨੂੰ ਦੱਸਿਆ ਜਾ ਰਿਹਾ। ਜੀ ਹਾਂ, ਜਿਹੜੇ ਕਲੱਬਾਂ ਦੇ ਬਾਹਰ ਬੰਬ ਧਮਾਕਾ ਹੁੰਦਾ ਹੈ ਉਹ ਕਲੱਬ ਰੈਪਰ ਬਾਦਸ਼ਾਹ ਦਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਹੈ। ਅੱਜ ਸਵੇਰੇ ਤੋਂ ਹੀ Chandigarh ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸਦੇ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ, ਜਿਸ ਤੋਂ ਬਾਅਦ ਇਹ ਖਬਰ ਹੁਣ ਸਾਹਮਣੇ ਆ ਰਹੀ ਹੈ ਕਿ ਇਹ ਜੋ ਧਮਾਕਾ ਕਰਵਾਇਆ ਜਾਂਦਾ ਹੈ Chandigarh ਕਲੱਬ ਦੇ ਬਾਹਰ, ਦੋ ਕਲੱਬਾਂ ਦੇ ਵਿਚਕਾਰ ਜਿਹੜਾ ਧਮਾਕਾ ਹੁੰਦਾ ਹੈ, ਇਹ ਲਾ/ਰੈਂ*ਸ ਬਿ/ਸ਼.ਨੋ*ਈ ਗੈਂਗ ਦੇ ਵੱਲੋਂ ਕਰਵਾਇਆ ਗਿਆ। ਜੋ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ ਗੋਲਡੀ ਬਰਾੜ ਦੀ ਆਈਡੀ ਵੱਲੋਂ ਪਾਈ ਗਈ ਹੈ। ਹਾਲਾਂਕਿ Ludhiana Live ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਪੋਸਟ ਦੇ ਵਿੱਚ ਉਹਨਾਂ ਲਿਖਿਆ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਸੋਸ਼ਲ ਮੀਡੀਆ ਤੇ ਜੋ ਪੋਸਟ ਪਾ ਕੇ ਲਿਖਿਆ ਗਿਆ ਹੈ ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ, ਹਾਂਜੀ ਸਤਿ ਸ਼੍ਰੀ ਅਕਾਲ। ਪੋਸਟ ਤੁਸੀਂ ਦੇਖ ਸਕਦੇ ਹੋ, ਲਿਖਿਆ ਜਾਂਦਾ ਹੈ, ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਮੰਡੇ ਰਾਤ ਨੂੰ ਬਲਾਸਟ ਹੋਏ ਨੇ ਉਸ ਦੀ ਜ਼ਿੰਮੇਵਾਰੀ ਮੈਂ ਗੋਲਡੀ ਬਰਾੜ ਤੇ ਰੋਹਿਤ ਗੋਂਡਾਰਾ ਲਾ/ਰੈਂ*ਸ ਬਿ/ਸ਼.ਨੋ*ਈ ਗ.ਰੁੱ.ਪ ਲੈਂਦੇ ਆ। ਉਹਨਾਂ ਨੇ ਇੱਥੇ ਰੈਸਟੋਰੈਂਟ ਦੇ ਨਾਮ ਵੀ ਲਿਖੇ ਨੇ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਹਨਾਂ ਰੈਸਟੋਰੈਂਟ ਦਾ ਓਨਰ, ਇਹਨਾਂ ਕਲੱਬਾਂ ਦਾ ਓਨਰ ਰੈਪਰ ਬਾਦਸ਼ਾਹ ਹੈ। ਉਹਨਾਂ ਨੇ ਨਾਮ ਲਿਖਣ ਤੋਂ ਬਾਅਦ ਲਿਖਦੇ ਨੇ ਕਿ ਕਲੱਬ ਸੈਕਟਰ ਛੱਬੀ Chandigarh ਦੇ ਓਨਰਸ ਨੂੰ ਮੈਸੇਜ ਲਾਇਆ ਸੀ ਪ੍ਰੋਟੈਕਸ਼ਨ ਮਨੀ ਦਾ, ਪਰ ਇਹਨਾਂ ਨੂੰ ਲੱਗਦਾ ਹੈ ਸਾਡੀ ਕਾਲ ਦੀ ਰਿੰਗ ਨਹੀਂ ਸੀ ਸੁਣ ਰਹੀ, ਇਸ ਕਰਕੇ ਇਹਨਾਂ ਦੇ ਕੰਨ ਖੁੱਲਣ ਦੇ ਲਈ ਖੋਲਣ ਦੇ ਲਈ ਧਮਾਕਾ ਜਿਹੜਾ ਇਹ ਕੀਤਾ ਗਿਆ। ਸਾਡੀਆਂ ਕਾਲਾਂ ਇਗਨੋਰ ਕਰ ਰਿਹਾ, ਅਜੇ ਵੀ ਸਮਝ ਆਓ, ਨਹੀਂ ਤਾਂ ਇਹ ਤੋਂ ਵੀ ਵੱਡੇ ਕੰਮ ਹੋ ਸਕਦੇ। ਦੱਸ ਦਈਏ ਕਿ ਇਸ ਪੋਸਟ ਤੋਂ ਬਾਅਦ ਇੱਕ ਵਾਰੀ ਸੋਸ਼ਲ ਮੀਡੀਆ ਤੇ ਵੀ ਤਰਥੱਲੀ ਮਚ ਗਈ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਗੋਲਡੀ ਬਰਾੜ ਦੇ ਵੱਲੋਂ ਇਹ ਪੋਸਟ ਪਾਈ ਜਾਂਦੀ ਹੈ, ਜਿਹੜੀ ਕਿ ਹੁਣ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ। ਉੱਥੇ ਪੁਲਿਸ ਜਾਂਚ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਬੰਬ ਸੁੱਟਣ ਵਾਲੇ ਨੌਜਵਾਨ ਬਾਈਕ ਤੇ ਆਉਂਦੇ ਨੇ। ਵਾਰਦਾਤ ਦੇ ਵਿੱਚ ਜੋ ਬੰਬ ਇਸਤੇਮਾਲ ਹੋਏ ਨੇ ਉਹ ਦੇਸੀ ਬੰਬ ਬਣਾਏ ਗਏ ਸੀ। ਜੀ ਹਾਂ, ਦੇਸੀ ਬੰਬ ਹੈ ਜਿਹੜੇ ਕਿ ਕਲੱਬ ਦੇ ਬਾਹਰ ਸੁੱਟੇ ਗਏ ਸੀ ਤੇ ਉਹਨਾਂ ਬੰਬਾਂ ਦੇ ਫੁੱਟਣ ਤੋਂ ਬਾਅਦ ਜਿਹੜੀ ਘਟਨਾ ਸਾਰੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਸਵੇਰੇ ਸਾਢੇ ਤਿੰਨ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਜ਼ੋਰਦਾਰ ਧਮਾਕਾ ਹੁੰਦਾ ਹੈ। ਲੋਕ ਉੱਥੇ ਧੂੰਆਂ ਉੱਡਦਾ ਦੇਖਦੇ ਨੇ, ਪਰ ਨੌਜਵਾਨ ਉੱਥੋਂ ਦੀ ਭੱਜ ਜਾਂਦੇ ਨੇ। ਉਧਰ ਹੀ ਡੀਐਸਪੀ ਦਿਲਬਾਗ ਸਿੰਘ ਦਾ ਇੱਕ ਵੱਡਾ ਬਿਆਨ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਸਵੇਰੇ ਸਾਢੇ ਤਿੰਨ ਵਜੇ ਦੇ ਅਰਾਊਂਡ ਉਹਨਾਂ ਦੇ ਕੋਲ ਕੰਟਰੋਲ ਰੂਮ ਤੇ ਪਰਸਨਲ ਪ੍ਰੋਬਲਮ ਦੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਅਧਿਕਾਰੀ, ਉਹਨਾਂ ਦੇ ਜਾਂਚ ਅਧਿਕਾਰੀ ਮੌਕੇ ਤੇ ਪੁੱਜਦੇ ਨੇ ਤੇ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਜੋ ਬੰਬ ਫੋੜੇ ਗਏ ਸੀ ਨੌਜਵਾਨਾਂ ਦੇ ਵੱਲੋਂ, ਇਹ ਦੇਸੀ ਬੰਬ ਹੈ ਜਿਹੜੇ ਕਿ ਫੋੜੇ ਗਏ ਸੀ।
ਜਿਹੜਾ ਸਿਕਿਉਰਿਟੀ ਗਾਰਡ ਕਲੱਬ ਦੇ ਬਾਹਰ ਬੈਠਾ ਸੀ, ਉਹਨੇ ਨੌਜਵਾਨਾਂ ਨੂੰ ਦੇਖਿਆ ਤੇ ਉਹਨੇ ਇਹ ਵੀ ਦੱਸਿਆ ਕਿ ਨੌਜਵਾਨ ਆਰੋਪੀ ਬਾਈਕ ਤੇ ਆਏ ਸਨ। ਬਾਈਕ ਤੇ ਬਾਈਕ ਸਟਾਰਟ ਕਰਕੇ ਇੱਕ ਨੇ ਖੜਾ ਕੀਤਾ ਹੋਇਆ ਸੀ, ਦੂਸਰੇ ਨੇ ਵਿਸਫੋਟਕ ਜਿਹੜਾ ਕਿ ਕਲੱਬਾਂ ਦੇ ਬਾਹਰ ਸੁੱਟ ਦਿੱਤਾ। ਧਮਾਕੇ ਦੀ ਆਵਾਜ਼ ਸੁਣ ਕੇ ਜਦੋਂ ਉਹ ਆਇਆ ਤਾਂ ਦੇਖਿਆ ਕਿ ਸ਼ੀਸ਼ੇ ਟੁੱਟ ਗਏ ਨੇ। ਦੂਸਰਾ ਸਿਕਿਉਰਿਟੀ ਗਾਰਡ ਉੱਥੇ ਹੀ ਖੜਾ ਸੀ। ਇੱਕ ਹਮਲਾਵਰ ਨਰੇਸ਼ ਨੂੰ ਇਹ ਕਹਿ ਰਿਹਾ ਸੀ ਕਿ ਤੂੰ ਮੇਰਾ ਕੀ ਕਰ ਲਏਗਾ। ਉਹਨਾਂ ਦੇ ਮੂੰਹ ਤੱਕ ਢਕੇ ਹੋਏ ਸਨ, ਜਿਸ ਤੋਂ ਬਾਅਦ ਉਹ ਬਦਮਾਸ਼ ਭੱਜ ਜਾਂਦੇ ਨੇ। ਚੰਡੀਗੜ੍ਹ ਦੇ ਜਿਸ ਇਲਾਕੇ ਦੇ ਵਿੱਚ ਇਹ ਧਮਾਕਾ ਹੋਇਆ, ਦੱਸਦੇ ਕਿ ਪੌਸ਼ ਏਰੀਆ ਦੱਸਿਆ ਜਾ ਰਿਹਾ ਹੈ, ਇਸ ਦੇ ਕੋਲ ਸਬਜ਼ੀ ਮੰਡੀ ਵੀ ਲੱਗਦੀ ਹੈ। ਉਧਰ ਹੀ ਕੇਂਦਰੀ ਸੰਸਥਾਨ ਵੀ ਇਸ ਦੇ ਨਜ਼ਦੀਕੀ ਹੈ। ਪੁਲਿਸ ਲਾਈਨ ਤੇ ਸੈਕਟਰ ਛੱਬੀ ਦਾ ਥਾਣਾ ਵੀ ਇਸ ਦੇ ਨਜ਼ਦੀਕੀ ਪੈਂਦਾ ਹੈ। ਪਰ ਸਵੇਰ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜੀ ਇਹ ਖਬਰ। ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਇਹ ਧਮਾਕਾ ਨੌਜਵਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਹੁਣ ਇਸ ਧਮਾਕੇ ਦੀ ਜ਼ਿੰਮੇਵਾਰੀ ਲਾਰੈਂਸ ਬਿ/ਨੋਈ ਗ.ਰੁੱ.ਪ ਗੋਲਡੀ ਬਰਾੜ ਦੇ ਵੱਲੋਂ ਲੈ ਲਿੱਤੀ ਗਈ ਹੈ।